ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਦੇਖੋ, ਹਜੇ ਮੈਂ ਸਟਾਰਟ ਹੀ ਹੋਈ ਹਾਂ ਤੇ ਨਾਲ ਹੀ ਵਾਜੇ ਵੱਜਣੇ ਸ਼ੁਰੂ ਹੋ ਗਏ। ਤੁਹਾਨੂੰ ਮੈਂ ਦੱਸਿਆ ਕਿ ਇਹ ਅੰਮ੍ਰਿਤਸਰ ਦੇ ਵਿੱਚ ਨਾ ਬਹੁਤ ਵੱਡੀ ਮਹੱਤਵ ਗੱਲ ਹੈ ਕਿ ਆੜੇ ਵਾਜੇ ਲਾ ਕੇ ਤੇ ਉੱਚੀ ਉੱਚੀ ਬੋਲਣਾ, ਆਲੂ ਲੈ, ਪਿਆਜ਼ ਲੈ, ਸਬਜ਼ੀ ਲੈ, ਫਿਰ ਰੈਂਬੋ ਲੈ, ਚਾਰ ਬਿੱਲ ਲੈ, ਤੇ ਫਿਰ ਕਾਰਪੇਟ ਲੋ, ਕਾਰਪੇਟ ਲੋ। ਔਰ ਫਿਰ ਅੱਜ ਕੱਲ੍ਹ ਤਾਂ ਕਬਾੜ ਵਾਲੇ, ਜੋ ਰੱਦੀ ਵਾਲੇ ਆਪਣੇ ਘਰ ਦੇ ਵਿੱਚ ਛੋਟਾ ਛੋਟਾ ਸਮਾਨ ਵਗੈਰਾ ਹੁੰਦਾ, ਅਸੀਂ ਉਹਨਾਂ ਨੂੰ ਦਿੰਦੇ ਆ ਨਾ, ਉਹਨਾਂ ਨਾਲੋਂ ਤੇ ਉਹ ਵਿਚਾਰੇ ਚੰਗੇ ਆ ਜਿਹੜੇ ਕਮ ਸੇ ਕਮ ਵਾਜੇ ਲਾ ਕੇ ਲੋਕਾਂ ਨੂੰ ਪਰੇਸ਼ਾਨ ਤੇ ਨਾ ਕਰਦੇ। ਦੇਖੋ, ਹਜੇ ਹੈਲੋ ਹਾਏ ਹੋਇਆ ਨਹੀਂ ਤੇ ਵਾਜੇ ਪਿੱਛੋਂ ਸਟਾਰਟ ਹੋ ਗਿਆ। ਤੇ ਹਾਂਜੀ, ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜ ਗਏ ਨੇ, ਜੋ ਕਿ ਤੁਸੀਂ ਸਭ ਜਾਣਦੇ ਹੋ। ਚੈਨਲ ਦਾ ਨਾਮ ਸੇਮ ਪੇਜ Monika Dhawan Official ਰਹੇਗਾ ਤੇ ਜਿਹੜਾ ਸਾਡਾ YouTube ਦਾ ਪੇਜ ਹੈ, ਉਹ ਵੀ Monika Dhawan Official ਰਹੇਗਾ। ਤੇ ਹਾਂਜੀ, ਕੌਣ ਕੌਣ ਬਿਗ ਬਾਸ ਦੇਖਣ ਲਈ ਤਿਆਰ ਹੈ ਮੇਰੀ ਤਰ੍ਹਾਂ? ਮੈਂ ਬਿਗ ਬਾਸ ਬਹੁਤ ਪਸੰਦ ਕਰਦੀ ਹਾਂ। ਹਰ ਸਾਲ ਦੀ ਤਰ੍ਹਾਂ ਬਿਗ ਬਾਸ ਆਂਦਾ ਹੈ ਔਰ ਇੱਕ ਆਂਦਾ ਹੈ ਕਲਰਸ ਟੀਵੀ ਤੇ, ਤੇ ਜਿਹੜਾ ਉਹਦਾ ਟਾਈਮ ਪੀਰੀਅਡ ਰਹਿੰਦਾ ਹੈ ਕਲਰਸ ਦਾ, ਦਸ ਤੀਹ ਦਾ ਟਾਈਮ ਹੈ, ਤੇ ਇੱਕ ਜੀਓ ਹੋਟ ਸਟਾਰਸ ਤੇ ਆਂਦਾ ਹੈ, ਉਹਦਾ ਟਾਈਮ ਰਹੇਗਾ ਨੌਂ ਵਜੇ ਦਾ। ਚੌਵੀ ਅਗਸਤ ਨੂੰ ਮੈਕਸਿਮਮ ਨੌਂ ਵਜੇ ਸਟਾਰਟਸ ਹੋ ਜਾਏਗਾ ਬਿਗ ਬਾਸ। ਤੇ ਕੌਣ ਕੌਣ ਮੇਰੀ ਤਰ੍ਹਾਂ ਪਸੰਦ ਕਰਦਾ ਹੈ, ਇਹਦੇ ਬਾਰੇ ਮੈਨੂੰ ਕਮੈਂਟਸ ਔਰ ਮੈਸੇਜ ਤੇ ਗੱਲ ਜ਼ਰੂਰ ਦੱਸਣਾ। ਤੇ ਤੁਹਾਨੂੰ ਪਤਾ ਮੇਰੇ ਸਾਰੇ ਸਾਲ ਦਾ ਇੱਕੋ ਹੀ ਸੀਰੀਅਲ ਸੁਪਰਸਟਾਰਸ ਹੈ, ਉਹ ਹੈਗਾ ਬਿਗ ਬਾਸ, ਕਿਉਂਕਿ ਔਰ ਸਭ ਤੋਂ ਵੱਡੀ ਗੱਲ ਕਿ ਲੋਕਾਂ ਦੀ ਨਾ ਕੁਆਲਿਟੀਜ਼ ਦਾ ਪਤਾ ਲੱਗਦਾ ਹੈ। ਜਿਸ ਤਰ੍ਹਾਂ ਮਤਲਬ ਪਿੱਛੇ ਜੇ ਉਦੋਂ ਇਸ ਟਾਈਮ ਇੱਕ ਟਾਈਮ ਹੀਨਾ ਖਾਨ ਆਏ ਸੀ, ਜਾਂ ਫਿਰ ਮਤਲਬ ਸ਼ਿਫਾਲੀ ਜਰੀਵਾਲਾ ਆਏ ਸੀ, ਜਾਂ ਸਿਧਾਰਥ, ਜੋ ਚਲੋ ਇਸ ਟਾਈਮ ਦੁਨੀਆ ਦੇ ਸਾਡੇ ਨਾਲ ਨਹੀਂ ਰਹੇ, ਬਟ ਹੀਨਾ ਖਾਨ ਤੇ ਚਲੋ ਵਧੀਆ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇਵੇ ਹੋਰ ਵੀ ਅੱਗੇ ਲਈ। ਤੇ ਬਾਕੀ ਉਹ ਕੁਛ ਕੁਛ ਚੀਜ਼ਾਂ ਇਸ ਤਰ੍ਹਾਂ ਦੀਆਂ ਸਾਡੇ ਸਟਾਰਸ ਜੇ ਮਤਲਬ ਆਉਂਦੇ ਨੇ ਟੀਵੀ ਦੇ ਸੀਰੀਅਲ ਦੇ, ਹਨਾ, ਤੇ ਉਹ ਕੁਛ ਨਾ ਕੁਛ ਜਦੋਂ ਬਹੁਤ ਵਧੀਆ ਲੱਗਦਾ ਸਾਨੂੰ, ਉਹਨਾਂ ਨੂੰ ਦੇਖਣਾ ਪਸੰਦ ਕਰਦੇ ਆ ਜਾਂ ਅਸੀਂ ਉਹਨਾਂ ਦੇ ਫੈਨ ਹੁੰਦੇ ਆ, ਤੇ ਉਹ ਚੀਜ਼ਾਂ ਨਾ ਹੋਰ ਵੀ ਜ਼ਿਆਦਾ ਉੱਠ ਕੇ ਆਉਂਦੀਆਂ ਨੇ, ਨਿਖਰ ਕੇ ਬਾਹਰ ਆਉਂਦੀਆਂ ਨੇ। ਸਭ ਤੋਂ ਵੱਡੀ ਗੱਲ ਬੰਦੇ ਦੀ ਕੁਆਲਿਟੀਜ਼ ਦਾ ਪਤਾ ਲੱਗਦਾ ਕਿ ਬੰਦਾ ਵਾਕਈ ਕਿਸ ਤਰ੍ਹਾਂ ਦਾ। ਔਰ ਲਕਸ਼ਮੀ ਨੂੰ ਤੁਸੀਂ ਜਾਣਦੇ ਹੋਵੋਗੇ ਸਾਰੇ, ਲਕਸ਼ਮੀ ਵੀ ਇੱਕ ਵਾਰ ਉਦੋਂ ਬਿਗ ਬਾਸ ਸਿਧਾਰਥ ਦੇ ਟਾਈਮ ਪੀਰੀਅਡ ਤੇ ਆਏ ਸੀ। ਤੇ ਜਿਹੜੀ ਸ਼ਿਫਾਲੀ ਜਰੀਵਾਲਾ ਦੀ ਗੱਲ ਕਰ ਰਹੀ, ਉਹ ਵੀ ਸਿਧਾਰਥ ਦੇ ਟਾਈਮ ਪੀਰੀਅਡ ਤੇ ਆਏ ਸੀ, ਤੇਰਾਂ ਬਿਗ ਬਾਸ ਦਾ ਟਾਈਮ ਸੀ ਉਸ ਟਾਈਮ। ਤੇ ਫਿਰ ਜਿਹੜਾ ਹੀਨਾ ਸੀ, ਉਹ ਮੈਨੂੰ ਲੱਗਦਾ ਬਿਗ ਬਾਸ ਗਿਆਰਾਂ ਕਿ ਬਾਰਾਂ ਹੈ, ਇੰਨਾ ਮੈਨੂੰ ਪਤਾ। ਤੇ ਬਹੁਤ ਮਤਲਬ ਵਧੀਆ ਲੱਗਦਾ। ਤੇ ਸਭ ਤੋਂ ਵੱਡੀ ਗੱਲ, ਇੱਕ ਸਾਲ ਦਾ ਇੱਕ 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 ਹੀ ਸੀਰੀਅਲ ਅਸੀਂ ਦੇਖੀਏ ਨਾ, ਤੇ ਇੱਕ ਹੀ ਸੀਰੀਅਲ ਬਹੁਤ ਕੁਝ ਸਾਨੂੰ ਮਤਲਬ ਲਾਈਫ ਵਿੱਚ ਸਿਖਾ ਕੇ ਜਾਂਦਾ ਕਿ ਹਾਂ, ਮਤਲਬ ਲੋਕਾਂ ਦੇ ਸਟਾਰਸ ਸਿਸਟਮ ਕਿਸ ਤਰ੍ਹਾਂ ਦਾ ਹੈ, ਜਾਂ ਲੋਕ ਸਾਡੇ ਫਰੰਟ ਬੈਕ ਤੇ ਕਿਸ ਤਰ੍ਹਾਂ ਦੇ ਆ ਜਾਂ ਕਿਸ ਤਰ੍ਹਾਂ ਦੇ ਨਹੀਂ ਆ। ਹਰ ਇੱਕ ਚੀਜ਼ ਦੀ ਇੱਕ ਕੁਆਲਿਟੀ, ਰਿਐਲਿਟੀ ਜਿਹਨੂੰ ਕਹਿੰਦੇ ਨੇ, ਲਾਈਫ ਦੀ ਸਭ ਤੋਂ ਵੱਡੀ ਸੱਚਾਈ।
ਤੇ ਇਸ ਲਈ ਮੈਂ ਬਿਗ ਬਾਸ ਦੇਖਣਾ ਬਹੁਤ ਪਸੰਦ ਕਰਦੀ ਹਾਂ। ਤੇ ਮੈਂ ਆਪਣੇ ਬੇਟੇ ਨੂੰ ਕਹਿ ਰਹੀ ਸੀ, ਬੇਟਾ, ਚੌਵੀ ਅਗਸਤ ਨੂੰ ਬਿਗ ਬਾਸ ਸਟਾਰਟ ਹੋ ਜਾਏਗਾ, ਫਿਰ ਅਸੀਂ ਆਪਣੇ ਆਪ ਨੂੰ ਬਿਜ਼ੀ ਹੋ ਜਾਣਾ, ਕਿਉਂਕਿ ਇਹ ਬਿਗ ਬਾਸ ਮੈਕਸਿਮਮ ਢਾਈ ਤੋਂ ਤਿੰਨ ਮਹੀਨੇ ਦੇ ਅਦਰਵਾਈਜ਼ ਰਹਿੰਦਾ ਹੀ ਰਹਿੰਦਾ। ਤੇ ਇਹ ਲੋਹੜੀ ਦੇ ਪਾਸ ਪਾਸ ਜਦੋਂ ਜਨਵਰੀ ਦਾ ਮਹੀਨਾ ਹੁੰਦਾ, ਉਦੋਂ ਜਾ ਕੇ ਇਹਦਾ ਜਿਹੜਾ ਮੇਨ ਰਿਜ਼ਲਟ ਹੈ ਜਾਂ ਮਤਲਬ ਵਿਨਰ ਹੈ, ਉਦੋਂ ਇਹ ਮਤਲਬ ਜਿਹੜਾ ਚੁਣਿਆ ਜਾਂਦਾ। ਤੇ ਇਸ ਲਈ ਮੈਨੂੰ ਬਿਗ ਬਾਸ ਵਧੀਆ ਲੱਗਦਾ। ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ ਐਂਡ YouTube family, ਤੁਹਾਨੂੰ ਮੈਂ ਦੱਸ ਦਵਾਂ, ਕੱਲ੍ਹ ਦਾ ਮੇਰਾ ਵੀਡੀਓ ਨਹੀਂ ਪਿਆ। ਵੀਡੀਓ ਤਾਂ ਮੇਰਾ ਪਰਸੋਂ ਦਾ ਵੀ ਕੁਝ ਜ਼ਿਆਦਾ ਵਧੀਆ ਨਹੀਂ ਸੀ ਪਿਆ, ਸਿਰਫ ਜਸਟ ਓਨਲੀ ਮੈਂ ਸ਼ਾਮ ਦੀ ਚਾਹ ਪੀ ਰਹੀ ਸੀ ਤੇ ਸੋਚਿਆ ਚਲ ਯਾਰ ਬੈਠੇ ਬੈਠੇ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ। ਤੇ ਕੱਲ੍ਹ ਦਾ ਮੇਰਾ ਵੀਡੀਓ ਬਿਲਕੁਲ ਨਹੀਂ ਪੈ ਪਾਇਆ, ਤੇ ਇਸ ਲਈ ਮੈਂ ਸੋਚਿਆ ਚਲੋ ਨਾਲ ਆਪਣੇ ਪਰਿਵਾਰ ਫੈਮਿਲੀ ਨੂੰ ਵੀ ਦੱਸਦੀ ਹਾਂ ਕਿ ਜੋ ਕੋਈ ਬਿਗ ਬਾਸ ਪਸੰਦ ਕਰਦਾ ਤੇ ਉਹ ਵੀ ਮੇਰੀ ਤਰ੍ਹਾਂ ਦੇਖੋ, ਤੇ ਮਤਲਬ ਕਾਫੀ ਕੁਝ ਵਧੀਆ ਲੱਗਦਾ, ਇੱਕ ਇੰਟਰਸਟ ਦਾ ਹੋ ਜਾਂਦਾ ਦੇਖਣ 'ਚ, ਹਾਂ ਜੀ ਇਹ ਚੀਜ਼ ਬਹੁਤ ਜ਼ਿਆਦਾ ਵਧੀਆ ਹੈ। ਤੇ ਕਈ ਕਈ ਵਾਰ ਕੀ ਹੁੰਦਾ ਕਿ ਜਦੋਂ Saturday and Sunday Salman Khan sir ਆਉਂਦੇ ਨੇ, ਤਾਂ ਉਸ ਟਾਈਮ ਉਹ ਚੀਜ਼ ਹੋਰ ਵੀ ਜ਼ਿਆਦਾ ਉੱਭਰ ਕੇ ਬਾਹਰ ਆਉਂਦੀ ਹੈ। ਬਹੁਤ ਲੋਕਾਂ ਦੀ ਜਿਹੜੀ ਕੁਆਲਿਟੀ ਉਹ ਆਪਣਾ ਸਲਮਾਨ ਖਾਨ ਸਰ ਦੱਸਦੇ ਨੇ ਕਿ ਹਾਂ ਜੀ ਤੁਸੀਂ ਵੀਕਿੰਗ ਦੇ ਹਫਤੇ 'ਚ ਕੀ ਕੀਤਾ, ਕਿਸ ਤਰ੍ਹਾਂ ਕੀਤਾ, ਜੇ ਕੋਈ ਬੈਕ ਤੇ ਉਹਦੇ ਕਿਸੇ ਦੇ ਬੋਲਦਾ ਵੀ ਹੈ ਜਾਂ ਮਤਲਬ ਕੁਝ ਕਰਦਾ ਵੀ ਹੈ, ਤੇ ਉਹ ਵੀ ਲਾਈਫ ਦੀ ਸੱਚਾਈ ਬਾਹਰ ਨਿਕਲ ਕੇ ਆ ਜਾਂਦੀ ਆ। ਤੇ ਇਸ ਲਈ ਮੈਨੂੰ ਵਧੀਆ ਲੱਗਦਾ। ਸੋ ਤੁਸੀਂ ਪਰਿਵਾਰ ਫੈਮਿਲੀ ਸਭ ਕਿਵੇਂ ਹੋ, ਆਪਣੇ ਆਪਣੇ ਘਰ ਠੀਕ ਠਾਕ ਹੋ, ਤੰਦਰੁਸਤ ਹੋ, ਇਸ ਬਾਰੇ ਮੈਨੂੰ ਜਾਣਕਾਰੀ ਦੇਣਾ। ਤੇ ਮੈਸੇਂਜਰ ਦੇ ਵਿੱਚ ਇੱਕ ਮੈਸੇਜ ਮੈਨੂੰ ਬਹੁਤ ਆ ਰਹੇ ਨੇ ਕਿ ਮੈਮ ਤੁਸੀਂ ਸਿਰਫ ਰਾਮ ਰਾਮ ਜੀ ਦਾ ਸੁਨੇਹਾ ਦਿੰਦੇ ਹੋ, ਉਸ ਤੋਂ ਬਾਅਦ ਤੁਸੀਂ ਕੋਈ ਗੱਲ ਨਹੀਂ ਕਰਦੇ। ਤੇ ਮੈਂ ਤੁਹਾਨੂੰ ਦੱਸ ਦਵਾਂ ਜੀ, ਰਾਮ ਰਾਮ ਜੀ ਦਾ ਸੁਨੇਹਾ ਵੀ ਮੈਂ ਉਦੋਂ ਦੇ ਪਾਉਂਦੀ ਹਾਂ ਜਦੋਂ ਮੈਨੂੰ ਲੱਗਦਾ ਕਿ ਹਾਂ ਮਤਲਬ ਇਹ ਮੈਸੇਜ ਮੇਰੇ ਤੱਕ ਪਹੁੰਚਿਆ ਤੇ ਮੈਂ ਉਹਨਾਂ ਨੂੰ ਅੱਗੇ ਰਿਪਲਾਈ ਦੇਵਾਂ। ਤੇ ਉਸ ਤੋਂ ਬਾਅਦ ਰਿਪਲਾਈ ਜਿਹੜਾ ਦੇਣ ਦਾ ਉਹ ਮੈਨੂੰ ਪਤਾ ਨਹੀਂ ਹੁੰਦਾ ਕਿ ਮੈਂ ਆਪਣਾ ਫੋਨ ਕਦੋਂ ਓਪਨ ਕਰਨਾ ਹੈ, ਕਦੋਂ ਆਨਲਾਈਨ ਹੋਣਾ ਹੈ, ਕਦੋਂ ਕਿਹੜੇ ਟਾਈਮ ਤੇ ਹੋਣਾ। ਜਿਸ ਟਾਈਮ ਤੇ ਵੀ ਮੈਂ ਆਨਲਾਈਨ ਹੋ ਪਾਉਂਦੀ, ਜਿਸ ਟਾਈਮ ਤੇ ਵੀ ਮੈਂ ਗੱਲਬਾਤ ਕਰ ਪਾਉਂਦੀ ਹਾਂ, ਤੇ ਉਸ ਟਾਈਮ ਮੈਂ ਮਤਲਬ ਜਿਹੜਾ ਕੀ ਹੈ ਮੈਸੇਜ ਦਾ ਜਵਾਬ ਉਹਨਾਂ ਤੱਕ ਜ਼ਰੂਰ ਪਹੁੰਚਾ ਦਿੰਦੀ ਹਾਂ। ਤੇ ਇਸ ਲਈ ਪਲੀਜ਼ ਸ਼ਿਕਾਇਤ ਨਾ ਕਰਿਆ ਕਰੋ। ਤੁਹਾਨੂੰ ਹਰ ਇੱਕ ਚੀਜ਼ ਦੀ ਇਹੀ ਸ਼ਿਕਾਇਤ ਰਹਿੰਦੀ ਹੈ ਕਿ ਮੈਮ ਮੈਸੇਜ ਦਾ ਜਵਾਬ ਨਹੀਂ ਦਿੰਦੇ, ਮੈਮ ਮੈਸੇਜ। ਇੱਕ ਦਿਨ ਮੈਮ ਦੀ ਜਗ੍ਹਾ ਲੈ ਕੇ ਦੇਖੋ ਇੱਕ ਦਿਨ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਕਿ ਸਾਰਾ ਦਿਨ ਬੰਦੇ ਦੀ ਅਸਲੀ ਜਿਹੜੀ ਕਹਾਣੀ ਉਹ ਕੀ ਹੈ। ਜਸਟ ਮੈਂ ਫੋਨ ਤੇ ਥੋੜੀ ਟਾਈਮ ਲਈ ਤੁਹਾਡੇ ਨਾਲ ਗੱਲਬਾਤ ਕਰਦੀ ਹਾਂ, ਥੋੜੇ ਟਾਈਮ ਤੇ ਤੁਹਾਡੇ ਨਾਲ ਬੋਲਚਾਲ ਕਰਦੀ ਹਾਂ। ਉਸ ਟਾਈਮ ਮੈਂ ਸਿਰਫ ਓਪਨ ਟਾਈਮ ਆਪਣੇ ਆਪ ਨਾਲ ਲੈ ਕੇ ਕਿਵੇਂ ਚੱਲਦੀ ਹਾਂ ਸਿਰਫ ਮੈਨੂੰ ਪਤਾ। ਸੋ ਇਸ ਲਈ ਪਲੀਜ਼ ਸ਼ਿਕਾਇਤਾਂ ਨਾ ਕਰਿਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਕਿ ਚਲੋ ਠੀਕ ਹੈ, ਜਿੰਨਾ ਵੀ ਸਮਾਂ ਲੱਗਦਾ ਮੈਂ ਤੁਹਾਡੇ ਨਾਲ ਗੱਲਬਾਤ ਕਰਨ 'ਚ ਹਾਜ਼ਰ ਰਹਿੰਦੀ ਹਾਂ, ਤੇ ਜੇ ਨਹੀਂ ਕਰ ਪਾਉਂਦੀ ਤੇ ਉਹਦੇ ਲਈ ਮੈਂ ਦਿਲੋਂ ਸੌਰੀ ਔਰ ਦਿਲੋਂ ਮਾਫੀ ਤੁਹਾਡੇ ਕੋਲ ਮੰਗਦੀ ਹਾਂ। ਸੋ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਬਹੁਤ ਜਲਦੀ ਹਲਕਾ ਜਿਹਾ ਮੈਂ ਤੁਹਾਨੂੰ ਵੀ ਮਤਲਬ ਲਾਈਵ ਦਿਖਾਵਾਂਗੀ ਬਿਗ ਬਾਸ ਦਾ, ਕਿ ਬਿਗ ਬਾਸ ਦਾ ਸਟਾਰਟਿੰਗ ਪੇਜ ਕਿਸ ਤਰ੍ਹਾਂ ਦਾ ਹੋਇਆ, ਜਾਂ ਮਤਲਬ ਉਹਦੀ ਸਟਾਰਸ ਵਗੈਰਾ ਜਿਸ ਤਰ੍ਹਾਂ ਵੀ ਹੈ, ਮਤਲਬ ਹਰ ਇੱਕ ਚੀਜ਼ ਤੁਹਾਨੂੰ ਦਿਖਾਉਂਗੀ, ਉਹਨਾਂ ਦਾ ਹਾਊਸ ਵਗੈਰਾ। ਜੇ ਤੇ ਮੇਰੀ ਰੀਲ ਫੇਸਬੁੱਕ ਨੇ ਇਤਰਾਜ਼ ਨਾ ਕੀਤਾ ਤੇ ਫਿਰ ਮੇਰੀ ਰੀਲ ਜਿਹੜੀ ਹੈ ਅਪਡੇਟ ਹੋ ਕੇ ਤੁਹਾਡੇ ਤੱਕ ਜ਼ਰੂਰ ਪਹੁੰਚੇਗੀ, ਤੇ ਜੇ ਉਹਨਾਂ ਨੇ ਹਲਕਾ ਜਿਹਾ ਵੀ ਕਿਸੇ ਚੀਜ਼ ਦਾ ਮੈਸੇਜ ਜਾਂ ਨੋਟੀਫਿਕੇਸ਼ਨਸ ਮੈਨੂੰ ਆ ਗਿਆ ਤੇ ਫਿਰ ਮੈਂ ਤੁਹਾਡੇ ਤੱਕ ਨਹੀਂ ਪਹੁੰਚਾ ਪਾਵਾਂਗੀ, ਕਿਉਂਕਿ ਉਹਨੂੰ ਥੋੜਾ ਕਾਪੀਰਾਈਟ, ਜਿਸ ਤਰ੍ਹਾਂ ਅਸੀਂ ਕਿਸੇ ਦੀ ਚੀਟ ਕਰਕੇ ਜਾਂ ਕਿਸੇ ਦੀ ਗੱਲਬਾਤ ਕਰਕੇ ਅਸੀਂ ਪਾਉਂਦੇ ਹਾਂ ਤੇ ਉਹਦੇ ਵਿੱਚ ਫੇਸਬੁੱਕ ਇਸ ਚੀਜ਼ ਨੂੰ ਪਸੰਦ ਨਹੀਂ ਕਰਦੀ, ਕਿਉਂਕਿ ਤੁਹਾਡੀ ਆਪਣੀ ਖੁਦ ਦੀ ਮਿਹਨਤ, ਤੁਹਾਡੇ ਆਪਣਾ ਖੁਦ ਦੀ ਪਰਸਨੈਲਿਟੀਜ਼, ਉਹ ਚੀਜ਼ ਕੰਪਲਸਰੀ ਹੈ, ਤਾਂ ਕਿ ਕਿਸੇ ਦੀ ਕਾਪੀਰਾਈਟ ਕਰਕੇ ਨਹੀਂ। ਸੋ ਓਕੇ ਜੀ, thank you so much. ਤੁਹਾਨੂੰ ਪਤਾ ਪਿੱਛੇ ਫੈਰੀ ਬੈਠੀ ਹੋਈ ਹੈ ਔਰ ਤੁਹਾਨੂੰ ਪਤਾ ਅੱਜ ਫੈਰੀ ਠੀਕ ਨਹੀਂ ਹੈਗੀ, ਕਿਉਂਕਿ ਫੈਰੀ ਨੂੰ ਹੋ ਗਿਆ ਹਲਕਾ ਜਿਹਾ ਫੀਵਰ। ਫੋਮੇਨ ਕੱਲ ਕਰਾਂਟੇ ਖੇਲਣ ਗਈ ਸੀ ਤੇ ਕਰਾਂਟਿਆਂ ਦੇ ਵਿੱਚ ਫੋਮੇ ਨੂੰ ਚੰਗੀਆਂ ਵੱਜੀਆਂ ਵੁੱਜੀਆਂ ਮੈਨੂੰ ਲੱਗਦਾ, ਤੇ ਫੋਮੇ ਢਿੱਲੀ ਹੋ ਕੇ ਬੈਠ ਗਈ ਹੈ, ਤੇ ਇਸ ਲਈ ਫੋਮੇ ਨੂੰ ਅੱਜ ਰੈਸਟ ਦੀ ਬਹੁਤ ਜ਼ਰੂਰਤ ਸੀ। ਇਸ ਲਈ ਮੈਂ ਫੋਮੇ ਨੂੰ ਕਿਹਾ, ਬੇਟਾ ਤੁਸੀਂ ਸਕੂਲ ਨਹੀਂ ਜਾਣਾ, ਤੁਸੀਂ ਛੁੱਟੀ ਕਰੋ, ਇੱਕ ਦਿਨ ਦਾ ਕੋਈ ਕੰਮ ਨਹੀਂ ਹੈ। ਤੇ ਤੁਹਾਨੂੰ ਪਤਾ ਹੈ ਸਭ ਤੋਂ ਜ਼ਿਆਦਾ ਮੇਰੇ ਕੋਲ ਕਿਉਂ ਡਰਦੀ ਹੈ? ਕਿ ਕਿਤੇ ਮੰਮਾ ਘਰ ਦਾ ਕੰਮ ਨਾ ਕਰਾ ਲੈਣ। ਇਹਨੂੰ ਸ਼ੈਤਾਨ ਨੂੰ ਇਹ ਨਹੀਂ ਪਤਾ ਕਿ ਮਾਵਾਂ ਨੂੰ ਤਾਂ ਮਸਾਂ ਖੁਸ਼ੀ ਹੁੰਦੀ ਹੈ ਕਿ ਧੀ ਘਰ ਵਿੱਚ ਹੈਗੀ ਹੈ ਤੇ ਚੱਲ ਮਾੜਾ ਮੋਟਾ ਮੇਰਾ ਸਾਥ ਦੇਵੇ, ਹੈਲਪ ਕਰੇ, ਪਰ ਇਹਨਾਂ ਨੂੰ ਨਾਲ ਹੀ ਖੁਸ਼ ਹੋ ਜਾਂਦਾ ਕਿ ਬਸ ਮਾਂ ਸਾਨੂੰ ਕੰਮ ਨਾ ਕਵੇ। ਇਦਾਂ ਅਸੀਂ ਬੜੇ ਖੁਸ਼ ਆ। ਉਹ ਵੇਖੋ, ਇਸ ਤਰ੍ਹਾਂ ਬੜੇ ਖੁਸ਼ ਆ, ਸਾਰਾ ਦਿਨ ਬੈੱਡਾਂ ਤੇ ਲੇਟੇ ਮਾਰੀਏ ਤੇ ਬਸ। ਤੇ ਚਲੋ ਓਕੇ ਜੀ, ਗੱਲਬਾਤ ਕਰਦੇ ਰਵਾਂਗੇ, ਮਿਲਦੇ ਰਵਾਂਗੇ। ਆਪਣਾ ਪਿਆਰ ਮੁਹੱਬਤ ਸਪੋਰਟ ਕਰਦੇ ਰਹੋ Monika Dhawan ਨੂੰ। So thank you so much ਮੇਰਾ ਪਰਿਵਾਰ ਫੇਸਬੁੱਕ ਫੈਮਿਲੀ।